ਵੀ ਆ।
ਸਾਡੇ ਪਿੰਡ ਦਾ ਬਹੁਤ ਮਾੜਾ, ਬੜਾ ਨਸ਼ਾ ਜੋ ਇੱਥੇ ਤੇ।
ਹਾਂਜੀ,
ਇੱਥੇ ਬਹੁਤ ਜ਼ਿਆਦਾ ਹੀ ਨਸ਼ਾ ਵਾ। ਇੱਥੇ ਮੁੰਡੇ ਹੀ ਬੜੇ ਮਰ ਗਏ ਨਸ਼ਾ ਕਰ ਕਰਕੇ ਤੇ ਗਾਂਹ ਜਿਹੜੇ ਲੱਗੇ ਉਹ ਹਟਣ ਨਹੀਂ ਰਹੇ।
ਆਹੋ, ਸਹੀ ਗੱਲ ਆ।
ਘਰਾਂ ਦੇ ਘਰ ਹੀ ਬਰਬਾਦ ਹੋ ਗਏ ਜੋ।
ਕਹਿਣ ਨੂੰ ਤੇ ਜਿਹੜੀ ਸਰਕਾਰ ਬਦਲਦੀ ਉਹੀ ਕਹਿੰਦੀ ਸੀ ਆਹ ਕਰ ਦਾਂਗੇ, ਆਹ ਕਰ ਦਾਂਗੇ।
ਆਹੋ।
ਭਾਂਗੇ ਪਰ ਨਸ਼ਾ ਨਿਕਲਣਾ ਚਾਹੀਦਾ ਪਿੰਡ ਚੋਂ।
ਬਸ ਨਸ਼ਾ ਕੱਢੋ ਤੇ
4 ਸਾਲ ਹੋ ਗਏ ਨਸ਼ਾ ਤਾਂ ਹੱਲੇ ਵੀ ਪਿਆ ਹੀ ਹੈ ਏਦਾਂ ਹੀ ਹੈ।
ਹਾਂ, ਹਾਂਜੀ, ਪਿਆ ਹੁਣ ਗਾਂਹ ਖਤਮ ਹੋਣਾ ਚਾਹੀਦਾ ਵਾ।
ਉਹ ਨਸ਼ਾ ਤੇ ਏਦਾਂ ਹੀ ਆ। ਆਹੋ, ਕਿ ਸਾਨੂੰ ਤਾਂ ਬੜੇ ਹੌਸਲੇ ਦਿੰਦੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਜੇ ਕਰ ਦੇਣ।
ਤੁਸੀਂ ਦੱਸੋਗੇ ਤਾਂ ਹੀ ਗੱਲ ਪਹੁੰਚੇਗੀ ਨਾ।
ਠੀਕ ਹੈ, ਅਸੀਂ ਤੇ ਕਹਿੰਦੇ ਕਿ ਸਾਡਾ ਮਸਲਾ ਹੱਲ ਕਰਨ, 1000 ਰੁਪਈਆ ਵੀ ਪਾਉਣ, ਨਸ਼ੇ ਵੀ ਡੱਕਣ।
1000 ਰੁਪਈਆ ਤੇ ਚਾਹੀਦਾ, ਪਾਉਣਾ ਚਾਹੀਦਾ ਇਹਨਾਂ ਨੂੰ। ਨਸ਼ੇ ਦਾ ਤਾਂ ਜ਼ਿਆਦਾ ਹੀ ਆ ਨਾ।
ਜਿਨ੍ਹਾਂ ਦੇ ਬੱਚੇ ਕਰਦੇ ਉਹਨਾਂ ਦੀਆਂ ਮਾਵਾਂ ਦੁਖੀ ਆ, ਜਿਨ੍ਹਾਂ ਦੇ ਘਰ ਵਾਲੇ ਕਰਦੇ ਉਹਨਾਂ ਦੀਆਂ ਪਤਨੀਆਂ ਦੁਖੀ ਆ।
ਤੇ ਭਗਵੰਤ ਮਾਨ ਹੋਰਾਂ ਦੇ ਰੋਡ ਸ਼ੋਅ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਵੀ ਬੈਠੀਆਂ ਹੋਈਆਂ, ਤੁਸੀਂ ਪਿੱਛੇ ਦੇਖ ਸਕਦੇ ਹੋ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿਵੇਂ ਲੱਗ ਰਿਹਾ। ਮਾਤਾ ਜੀ, ਕਿਵੇਂ ਵੇਖ ਰਹੇ ਹੋ, ਭਗਵੰਤ ਮਾਨ ਹੋਰੀ ਆ ਰਹੇ ਨੇ, ਜਿੱਤੂਗੇ ਫਿਰ ਐਤਕੀ?
ਹਾਂਜੀ ਹਾਂਜੀ ਤਾਂ ਹਾਂਜੀ ਹਾਂਜੀ।
ਜਿੱਤ ਜੂਗੇ ਉਮੀਦਵਾਰ? ਤੇ ਕਿੱਦਾਂ ਲੱਗ ਰਹੀ ਸਰਕਾਰ, ਵਧੀਆ ਫਿਰ?
ਵਧੀਆ ਵਧੀਆ।
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਭਗਵੰਤ ਮਾਨ ਜਿੱਤੇਗਾ ਫਿਰ ਹੁਣ ਐਤਕੀ?
ਠੀਕ ਹੈ ਫਿਰ, ਜਿੱਤੇਗਾ ਜਿੱਤੇਗਾ ਪੁੱਤ।
ਮੈਡਮ, ਤੁਸੀਂ ਕਿਵੇਂ ਵੇਖ ਰਹੇ ਹੋ, ਭਗਵੰਤ ਮਾਨ ਜੀ ਆ ਰਹੇ ਨੇ ਤੇ ਕਿੰਨਾ ਕੁ ਉਤਸ਼ਾਹ ਹੈ ਤੇ ਕੀ ਲੱਗ ਰਿਹਾ, ਜਿੱਤ ਜੂਗੇ ਫਿਰ ਐਤਕੀ ਵੋਟਾਂ? ਕਿ ਤੁਹਾਡੇ ਹਿਸਾਬ ਨਾਲ ਕੌਣ ਹੋਰ ਕੌਣ ਹੈਗਾ ਮੁਕਾਬਲੇ 'ਚ, ਕੀ ਲੱਗਦਾ?
ਹਾਂਜੀ, ਜਿੱਤ ਜਾਣਗੇ। ਹੋਰ ਪਤਾ ਨੀ ਕੌਣ ਹੋਣਾ।
ਇਹ ਕਾਂਗਰਸ, akali dal ਬਾਦਲ ਜਾਂ ਕੋਈ ਹੋਰ?
ਕਾਂਗਰਸ ਵੀ ਆ।
ਅੱਛਾ ਜੀ।
ਹਾਂਜੀ।
ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਜਿੱਤਣਗੇ, ਜ਼ਰੂਰ ਜਿੱਤਣਗੇ।
ਤੇ 1000 ਰੁਪਈਆ ਤਾਂ ਹਾਲੇ ਮਿਲਿਆ ਨਹੀਂ, ਉਹ ਕਹਿਣਾ ਨਹੀਂ 1000 ਰੁਪਈਆ ਤਾਂ ਦੇ ਦਿਓ।
ਕਹਿਣ ਡਏ ਆ ਦੇਵਾਂਗੇ, ਕਹਿਣ
ਹੈਂ?
ਜਦੋਂ ਦੇਣਗੇ ਗੱਲਾਂ ਤੇ ਉਦੋਂ ਹੀ ਆ।
ਡਏ ਦੇਣਗੇ।
ਕਹਿਣ ਨੂੰ ਤੇ ਸਾਰੇ ਵੀਰ ਬਹੁਤ ਕੁਛ ਆਂਦੇ ਆ।
ਹਾਂ,
ਇਹਨਾਂ ਨੇ ਤਾਂ ਕਟਾ ਹੀ ਦਿੱਤਾ ਸੀ।
ਕਹਿਣ ਨੂੰ ਤੇ ਜਿਹੜੀ ਸਰਕਾਰ ਬਦਲਦੀ ਉਹੀ ਕਹਿੰਦੀ ਸੀ ਆਹ ਕਰ ਦਾਂਗੇ, ਆਹ ਕਰ ਦਾਂਗੇ।
ਆਹੋ।
ਅਸੀਂ
ਫਿਰ ਹੁਣ
ਜੇ ਕਰਨ ਤੇ ਫੇਰ ਹੀ ਆ, ਕਰਨ ਤੇ ਫੇਰ ਹੀ ਆ।
ਜੇ ਕਰਨ ਤੇ ਫੇਰ ਹੀ ਆ ਨਾ।
ਵੈਸੇ ਕਿੱਦਾਂ ਲੱਗ ਰਹੀ ਹੈ, 4 ਸਾਲ ਹੋ ਗਏ ਆ ਸਰਕਾਰ ਨੂੰ ਭਗਵੰਤ ਮਾਨ ਦੀ, ਕਿੱਦਾਂ ਕੋਈ ਦੱਸੋ?
ਹਾਂਜੀ ਹਾਂਜੀ, ਠੀਕ ਸੀ।
ਠੀਕ ਹੀ ਹੈ?
ਹਾਂਜੀ।
ਅਗਲੀ ਵਾਰੀ ਪਾਉਂਗੇ ਫਿਰ ਵੋਟਾਂ 2027 ਚ ਵੀ?
ਹਾਂਜੀ, ਪੱਕਾ ਪੱਕਾ ਪਾਵਾਂਗੇ ਵੋਟ ਤੇ ਪਾਵਾਂਗੇ, ਪਰ ਨਸ਼ਾ ਨਿਕਲਣਾ ਚਾਹੀਦਾ ਪਿੰਡ ਚੋਂ।
ਬਸ
ਹੈਂ?
ਨਸ਼ਾ ਖਤਮ ਹੋਣਾ ਚਾਹੀਦਾ।
ਨਸ਼ਾ ਕੱਢੋ ਤੇ
4 ਸਾਲ ਹੋ ਗਏ ਨਸ਼ਾ ਤਾਂ ਹੱਲੇ ਵੀ ਪਿਆ ਹੀ ਹੈ ਏਦਾਂ ਹੀ ਹੈ।
ਹਾਂ, ਹਾਂਜੀ, ਪਿਆ ਹੁਣ ਗਾਂਹ ਖਤਮ ਹੋਣਾ ਚਾਹੀਦਾ ਵਾ।
ਉਹ ਨਸ਼ਾ ਤੇ ਏਦਾਂ ਹੀ ਆ। ਆਹੋ,
ਤੇ ਹੁਣ ਕਹੂੰਗੇ ਨਹੀਂ ਹੁਣ ਆ ਰਹੇ ਭਗਵੰਤ ਮਾਨ ਆ ਰਹੇ?
ਹਾਂ, ਕਵਾਂਗੇ।
ਕਵਾਂਗੇ ਕਿ ਹੋਰ ਅਸੀਂ ਕਿਤੇ ਕਹਿਣਾ ਨਹੀਂ ਆ।
ਹੋਰ ਵੀ ਬੀਬੀਆਂ ਬੈਠੀਆਂ ਨੇ। ਮਾਤਾ ਜੀ, ਕਿਵੇਂ ਵੇਖ ਰਹੇ ਹੋ ਫਿਰ, ਭਗਵੰਤ ਮਾਨ ਆ ਰਿਹਾ, ਜੇ ਤੁਸੀਂ ਦੱਸੋ ਕਿਵੇਂ ਲੱਗੇ, 4 ਸਾਲ ਹੋ ਗਏ ਸਰਕਾਰ ਨੂੰ,
ਲੱਗਣਾ ਲੱਗਣਾ ਭਰਾਵਾ ਕੀ
1000 ਰੁਪਇਆ ਆ ਗਿਆ?
ਆਉਣਾ ਕਿੱਥੋਂ, ਕਣਕ ਮੇਰੀ 30 ਕਿਲੋ ਵੀ ਗਈ।
ਤੇ ਹੁਣ ਕਹਿਣਾ ਨਹੀਂ ਭਗਵੰਤ, ਫਿਰ ਵੀ ਵੋਟ ਪਾਣੀ ਆਪਾਂ ਆਮ ਆਦਮੀ ਨੂੰ, ਇਹਨਾਂ ਨੂੰ ਹੀ
ਕਵਾਂਗੇ ਜਦੋਂ ਆਊ। ਮੈਨੇ ਨਾ।
ਵੇਖਨੇ। ਠੀਕ ਹੈ, ਸੋ ਤੁਸੀਂ ਵੇਖ ਸਕਦੇ ਹੋ ਬੀਬੀਆਂ ਬੈਠੀਆਂ ਹੋਈਆਂ ਨੇ। ਕੀ ਕਹਿਣਾ ਚਾਹੋਗੇ ਤੁਸੀਂ, ਆਮ ਆਦਮੀ ਪਾਰਟੀ ਦਾ ਗਲੇ 'ਚ ਪਾਇਆ ਪੱਟਾ, ਕੀ ਕਹਿਣਾ ਚਾਹੋਗੇ, ਕਿੱਦਾਂ ਚੱਲ ਰਹੀ ਸਰਕਾਰ, ਵਧੀਆ?
ਹਾਂਜੀ, ਸਰਕਾਰ ਠੀਕ ਆ, ਵਧੀਆ ਚੱਲ ਰਹੀ ਆ, ਕੰਮ ਵੀ ਚਲੋ ਹੌਲੀ ਹੌਲੀ ਕਰਨਗੇ।
ਤੇ ਤੁਸੀਂ ਬੀਬੀਆਂ ਨੂੰ ਲੈ ਕੇ ਆਏ ਹੋ ਨਾਲ, ਤੇ ਹਜ਼ਾਰ ਹਜ਼ਾਰ ਰੁਪਇਆ ਦਵਾ ਦਿਓ ਇਹਨਾਂ ਨੂੰ।
ਹਾਂਜੀ ਸਰ। ਹਾਂ, ਸਰਕਾਰ ਅੱਗੇ ਵੀ ਦਊਗੀ ਤਾਂ ਫੇਰ ਹੀ ਆ ਹੁਣ ਚਲੋ।
ਕਦੋਂ ਕਦੋਂ ਦਊਗੀ?
ਅਸੀਂ ਤਾਂ ਆਪ ਸਰਕਾਰ ਨੂੰ ਕਹਿ ਰਹੇ ਆ ਪੈਸੇ ਦੇਣ।
ਸਰਕਾਰ ਨੇ ਤਾਂ ਬੜੇ ਵਾਰ ਕਿਹਾ, ਸਾਨੂੰ ਦਿੰਦੇ ਨੀ ਸਰਕਾਰ ਤੇ ਦੇਣ ਗਰੀਬਾਂ ਨੂੰ ਤੇ ਚਲੋ ਫੇਰ ਹੀ ਆ।
ਹਾਂਜੀ, ਤੇ ਨਸ਼ਾ ਨੁਸ਼ਾ ਤੁਹਾਡੇ ਇੱਥੇ ਹੈ, ਘਟ ਗਿਆ ਕੋਈ?
ਨਹੀਂ, ਨਸ਼ਾ ਤੇ ਚਲੋ ਚੱਲਦਾ ਵਾ, ਸਰਕਾਰ ਵੱਲੋਂ ਇਹੀ ਅਪੀਲ ਆ ਕਿ ਚਲੋ ਇਹ ਵੀ ਮਤਲਬ ਬੰਦ ਖਤਮ ਕੀਤਾ ਜਾਵੇ ਨਸ਼ਾ ਵੀ।
ਤੇ ਹੁਣ ਆ ਰਹੇ ਭਗਵੰਤ? ਠੀਕ ਹੈ, ਸੋ ਤੁਸੀਂ ਇਹ ਗੱਲਾਂ ਸੁਣ ਰਹੇ ਸੀਗੇ, ਇਹ ਭਗਵੰਤ ਮਾਨ ਹੋਰਾਂ ਦੇ ਰੋਡ ਸ਼ੋਅ ਦੇ ਵਿੱਚ ਬੀਬੀਆਂ ਪਹੁੰਚੀਆਂ ਹੋਈਆਂ ਨੇ ਤੇ ਉਹਨਾਂ ਦੀਆਂ ਗੱਲਾਂ ਨੇ ਕਿ 1000 ਰੁਪਿਆ ਸ਼ਾਇਦ ਦੇ ਦੇਣ ਜਲਦੀ ਤੋਂ ਜਲਦੀ, ਤੇ ਨਾਲ ਹੀ ਨਸ਼ੇ ਦੀ ਜਿਹੜੀ ਗੱਲ।
ਗੱਲਾਂ ਭਰਨ ਦਾ ਤਾਈਆਂ ਸਾਡੀਆਂ ਗੱਲਾਂ ਭਰਨ ਦਾ ਜੇ।
ਹਾਂਜੀ, ਗੱਲਾਂ ਭਰਨ ਦੇ ਜੇ, ਅਸੀਂ ਤਾਂ ਪੁੱਛਣਾ ਤੁਹਾਨੂੰ ਤੁਹਾਡਾ ਕੀ ਵਿਚਾਰ ਕੀ ਹੈ ਤੁਹਾਡੇ,
ਅੱਛਾ, ਇਹੀ ਮੈਂ ਗੱਲ ਕਰਨ ਦੀ ਕਿ ਸਾਨੂੰ ਤਾਂ ਬੜੇ ਹੌਸਲੇ ਦਿੰਦੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਜੇ ਕਰ ਦੇਣ।
ਤੇ ਤੁਸੀਂ ਦੱਸੋਗੇ ਤਾਂ ਹੀ ਗੱਲ ਪਹੁੰਚੇਗੀ ਨਾ।
ਠੀਕ ਹੈ, ਅਸੀਂ ਤੇ ਕਹਿੰਦੇ ਕਿ ਸਾਡਾ ਮਸਲਾ ਹੱਲ ਕਰਨ, 1000 ਰੁਪਈਆ ਵੀ ਪਾਉਣ, ਨਸ਼ੇ ਵੀ ਡੱਕਣ। ਜਿਨ੍ਹਾਂ ਦੇ ਬੱਚੇ ਕਰਦੇ ਉਹਨਾਂ ਦੀਆਂ ਮਾਵਾਂ ਦੁਖੀ ਆ, ਜਿਨ੍ਹਾਂ ਦੇ ਘਰ ਵਾਲੇ ਕਰਦੇ ਉਹਨਾਂ ਦੀਆਂ ਪਤਨੀਆਂ ਦੁਖੀ ਆ। ਤੁਹਾਨੂੰ ਪਤਾ ਨਸ਼ਾ ਕਿੰਨਾ ਮਾੜਾ। ਜੇ ਆਪਣੀ 500 ਰੁਪਈਆ ਦਿਹਾੜੀ ਆ ਤੇ ਵਿੱਚੋਂ 300 ਦਾ ਬੰਦਾ ਨਸ਼ਾ ਕਰ ਜੂ ਤੇ ਜਨਾਨੀ ਕੀ ਕਰੂਗੀ?
ਬਿਲਕੁਲ, ਘਰ ਚਲਾਉਣਾ ਮੁਸ਼ਕਲ ਹੋ ਜਾਂਦਾ।
ਘਰ 'ਚ ਰਹਿਣਾ ਮੁਸ਼ਕਲ ਹੋ ਜਾਂਦਾ।
ਉਹਦਾ ਤੁਹਾਡੇ ਪਿੰਡਾਂ ਦੇ ਹਾਲਾਤ ਕੀ ਨੇ?
ਹਾਲਾਤ ਕੁਝ ਚੰਗੇ ਵੀ ਆ ਕਿ ਨਹੀਂ ਵੀ ਆ।
ਸਾਡੇ ਪਿੰਡ ਦਾ ਬਹੁਤ ਮਾੜਾ, ਬੜਾ ਨਸ਼ਾ ਜੋ ਇੱਥੇ ਤੇ।
ਹਾਂਜੀ,
ਇੱਥੇ ਬਹੁਤ ਜ਼ਿਆਦਾ ਹੀ ਨਸ਼ਾ ਵਾ। ਹਾਂ, ਇੱਥੇ ਮੁੰਡੇ ਹੀ ਬੜੇ ਮਰ ਗਏ ਨਸ਼ਾ ਕਰ ਕਰਕੇ ਤੇ ਗਾਂਹ ਜਿਹੜੇ ਲੱਗੇ ਉਹ ਹਟਣ ਨਹੀਂ ਰਹੇ।
ਆਹੋ, ਸਹੀ ਗੱਲ ਆ।
ਘਰਾਂ ਦੇ ਘਰ ਹੀ ਬਰਬਾਦ ਹੋ ਗਏ ਜੋ। ਆ ਇਹਨਾਂ ਨੇ ਬੱਚੇ ਪੜ੍ਹਾਏ ਲਿਖਾਏ ਆ।
ਚਲੋ ਉਮੀਦ ਕਰਦੇ ਹਾਂ ਭਗਵੰਤ ਮਾਨ ਸਾਹਿਬ ਇਹਨਾਂ ਸਾਰਿਆਂ ਦੀਆਂ ਗੱਲਾਂ ਸੁਣਨ ਤੇ ਅੱਗੇ ਐਕਸ਼ਨ ਲੈਣ।